ਅੱਛਾ, ਗਿਆਨੀ ਕੁਤਰਕ ਵਿੱਚ ਪੈ ਗਿਆ, ਬੜਾ ਖਤਰਨਾਕ ਹੈ ਧਰਮ ਲਈ, ਕਿਉਂਕਿ ਜਿਹੜਾ ਗਿਆਨੀ ਹੈ ਉਹਨੇ ਕਈਆਂ ਨੂੰ ਤੋੜ ਦੇਣਾ ਹੈ ਜਦੋਂ ਕੁਤਰਕ ਸਾਧੇਗਾ। ਕਮਲੇ ਲੋਕ ਨੇ ਪਿੱਛੇ ਤੁਰ ਪੈਣਗੇ, ਉਸੇ ਵੇਲੇ ਤਰਕ ਕਰਨ ਲੱਗ ਪੈਣਗੇ ਧਰਮ ਤੇ, ਧਾਰਮਿਕ ਗ੍ਰੰਥਾਂ ਤੇ। ਤੋ ਕਈਆਂ ਦੀ ਸੁਰਤੀ ਵਿਗੜੀ ਹੋਈ ਹੈ, ਕਈ ਪਾਣੀ ਵਾਂਗੂ ਮਾਰੇ ਹੋਏ ਨੇ, ਗਿਆਨ ਦੇ ਹੀ ਮਾਰੇ ਹੋਏ ਨੇ, ਪੁੱਠੀਆਂ ਗੱਲਾਂ ਕਰਨਗੇ। ਪਾਣੀ ਤੇ ਪ੍ਰਫੁੱਲਤ ਕਰਨ ਨੂੰ ਸੀ ਫਸਲ ਨੂੰ, ਗਿਆਨ ਤੇ ਪ੍ਰਫੁੱਲਤ ਕਰਨ ਲਈ ਸੀ ਧਰਮ ਨੂੰ, ਇਹਨਾਂ ਕੈਂਚੀ ਧਰਮ ਤੇ ਚਲਾਉਣੀ ਸ਼ੁਰੂ ਕਰ ਦਿੱਤੀ। ਪਾਣੀ ਨੇ ਕੀ ਕਰਨਾ ਸੀ? ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਤੇ ਜੇ ਪਾਣੀ ਹੜ੍ਹ ਦੇ ਰੂਪ ਚ ਆ ਕੇ ਸਭ ਕੁਝ ਉਜਾੜ ਦੇਵੇ ਤੇ ਕਿੱਥੇ ਦੌੜੋਗੇ? ਗਿਆਨ ਜੇ ਹਾਸਲ ਹੋ ਗਿਆ ਤੇ ਧਰਮ ਦੇ ਭਲੇ ਲਈ ਵਰਤੋ। ਔਰ ਯਾਦ ਰੱਖਿਓ, ਪਾਣੀ ਦੀ ਮਾਰੀ ਫਸਲ ਨੂੰ ਕੋਈ ਹਰਿਆ ਨਹੀਂ ਕਰ ਸਕਦਾ। ਜਿੱਡਾ ਮਰਜੀ ਗੁਰਮੁਖ ਹੈ ਨਾ ਕੋਈ, ਜਿਹੜਾ ਕੁਤਰਕੀ ਹੈ, ਜਿਹਨੂੰ ਗਿਆਨ ਨੇ ਮਾਰਿਆ ਹੋਇਆ ਹੈ ਨਾ, ਉਹ ਗੁਰਮੁਖਾਂ ਦੀ ਸੰਗਤ ਵਿੱਚ ਵੀ ਨਹੀਂ ਸੁਧਰ ਸਕਦੇ। ਹੁਣ ਵੇਖੋ, ਕਮਲ ਦੇ ਫੁੱਲ ਦੀ ਸੰਗਤ ਵਿੱਚ ਹੀ ਕੰਡੇ ਹੁੰਦੇ ਨੇ, ਕਦੇ ਖੁਸ਼ਬੋਈ ਆਈ ਕੰਡਿਆਂ ਚੋਂ? ਖੁਸ਼ਬੋਈ ਫੁੱਲਾਂ 'ਚ ਹੀ ਹੈ। ਗੁਰਮੁਖਾਂ ਦਾ ਜੇ ਤੁਸੀਂ ਆਖੋ ਨਾ ਅਸਰ ਹਰ ਇੱਕ ਨੇ ਕਬੂਲਣਾ ਹੈ, ਨਹੀਂ, ਬੰਜਰ ਧਰਤੀ ਕਿੱਥੇ ਵਰਖਾ ਕਬੂਲਦੀ ਹੈ? ਅੰਨਿਆਂ ਦੀ ਮਹਿਫਲ ਵਿੱਚ ਦੀਵੇ ਦਾ ਕੋਈ ਕੰਮ ਨਹੀਂ ਹੁੰਦਾ। ਤੋ ਗਿਆਨ ਹੈ, ਜੁੜੇ ਹੋ ਧਰਮ ਨਾਲ ਤੇ ਹੋਰਾਂ ਨੂੰ ਜੋੜੋ, ਤੋੜੋ ਨਾ।